ਜ਼ਿਲ੍ਹਾ ਹੁਸ਼ਿਆਰਪੁਰ ਦੇ ਕਸਬਾ ਗੜਦੀਵਾਲਾ ਦੇ ਨਜ਼ਦੀਕੀ ਪਿੰਡ ਮਾਨਗੜ ਟੋਲ ਪਲਾਜ਼ਾ ਦੇ ਨਜ਼ਦੀਕ ਅੱਜ ਬੜੀ ਮੰਦਭਾਗੀ ਘਟਨਾ ਦੇਖਣ ਨੂੰ ਮਿਲੀ ਜਿੱਥੇ ਕਿ ਇੱਕ 18 ਸਾਲ ਲੜਕੀ ਦਾ ਕਤਲ ਕਰ ਦਿੱਤਾ ਗਿਆ ਹੂੰ ਹੂੰ ਇਸ ਮੌਕੇ ਇਸ ਘਟਨਾ ਦਾ ਜਿਵੇਂ ਹੀ ਪਤਾ ਲੱਗਾ ਤਾਂ ਸ਼ਹੀਦ ਬਾਬਾ ਦੀਪ ਸਿੰਘ ਸੇਵਾ ਦਾ ਲੈਂਡ ਵੈਲਫੇਅਰ ਸੁਸਾਇਟੀ ਗੜਦੀਵਾਲਾ ਨੇ ਇਸ ਘਟਨਾ ਸਥਲ ਤੇ ਪਹੁੰਚ ਕੇ ਇਸ ਘਟਨਾ ਦਾ ਜਾਇਜ਼ਾ ਮੁੱਖ ਪ੍ਰਬੰਧਕ ਭਾਈ ਮਨਜੋਤ ਸਿੰਘ ਤਲਵੰਡੀ ਦੀ ਅਗਵਾਈ ਹੇਠ ਲਿਆ ਇਸ ਦੌਰਾਨ ਬਾਬਾ ਦੀਪ ਸਿੰਘ ਸੇਵਾਦਾਰ ਲੈਂਡ ਵੈਲਫੇਅਰ ਸੁਸਾਇਟੀ ਦੀ ਐਂਬੂਲੈਂਸ ਨੇ ਤੁਰੰਤ ਪਹੁੰਚ ਕੇ Laash ਨੂੰ ਅਗਲੀ ਕਾਰਵਾਈ ਲਈ ਸਬੰਧਿਤ ਪ੍ਰਸ਼ਾਸਨ ਨਾਲ ਮਿਲ ਕੇ ਪੋਸਟਮਾਰਟਮ ਲਈ ਭੇਜ ਦਿੱਤਾ ਗਿਆ ਪ੍ਰਾਪਤ ਜਾਣਕਾਰੀ ਅਨੁਸਾਰ ਮ੍ਰਿਤਕ ਲੜਕੀ ਪਿੰਡ ਮਾਨਗੜ ਦੀ ਦੱਸੀ ਜਾ ਰਹੀ ਹੈ ਜੋ ਕਿ ਗੜਦੀwala ਵਿਖੇ ਰਜਾਨਾ ਦੀ ਤਰ੍ਹਾਂ ਆਈਟੀਆਈ ਦੀ ਵਿਦਿਆ ਪ੍ਰਾਪਤ ਕਰਨ ਲਈ ਜਾਂਦੀ ਸੀ ਤੇ ਅੱਜ ਮਿਤੀ 29 ਮਈ 2024 ਨੂੰ ਦੁਪਹਿਰ 1:30 ਵਜੇ ਘਰੋਂ ਆਈਟੀਆਈ ਲਈ ਗਈ ਪਰੰਤੂ ਤਕਰੀਬਨ 4:30-5 ਦੇ ਦਰਮਿਆਨ ਇਸ ਘਟਨਾ ਦਾ ਪਤਾ ਇਲਾਕੇ ਅੰਦਰ ਲੱਗ ਗਿਆ ਹੈ ਆਜੋ ਉਠੋ ਆਜੋ ਆਜੋ ਭਾਜੀ ਆਜੋ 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 ਹੌਸਲਾ ਇਹਦਾ ਬਹੁਤ ਲੱਗਦਾ ਨਾਲ ਬੈਠੇ ਕੱਖੇ ਰੱਖਣੀ ਪੈਣੀ ਹੈ ਕੋਈ ਮੈਨੂੰ ਨਹੀਂ ਗ੍ਰਹਿਣ ਹੋਣੀ ਆਪਣੇ ਥੋੜਾ ਜਿਆਦਾ ਮੈਂ ਨਹੀਂ ਮਾਈ ਨਹੀਂ ਲੱਗਦੀ ਤੁਹਾਨੂੰ ਬਹੁਤ ਉਤਤ ਹੋ ਵਾਇਬ ਵਾਇਬ ਚਾਪ ਚਾਪ ਗਿਆ ਨੀ ਜਿਹੜਾ ਸੰਗੋਣਾ ਵੱਡਾ ਰਵਾਵਾ ਲੈਣਾ ਸੀ ਆ ਵੱਡੇ ਬਹੁਤ ਚਪੜਾ ਦੂਜੀ ਹਰ ਵੱਡਾ ਰਵਾਵਾ ਆਇਆ ਸੀ ਰਵਾਵਾ ਨਹੀਂ ਕੋਈ ਉਥੇ ਬਲਣਾ ਪਾਉਂਦਾ ਸੀ ਜੀ ਚਲੋ ਫੋਨ ਤਾਂ ਦੇ ਦਿਓ ਫੋਨ ਫੋਨ ਵੀ ਚਾਹੀਦਾ ਹੱਸਦੇ ਬਹੁਤ ਫੋਨ ਨਾ ਲੋਟ ਨਹੀਂ ਨਣਾ ਪਣਾ ਤੁਹਾਨੂੰ ਕਰਦੇ গৈছে গোটেই ਮਨਜੋਤ ਭਾਜੀ ਅੱਜ ਸਾਡੇ ਇਲਾਕੇ ਦੇ ਵਿੱਚ ਇੱਕ ਬਹੁਤ ਸੋਗ ਦੀ ਲਹਿਰ ਜਿਹੜੀ ਦੌੜੀ ਸ਼ਾਮ ਦੇ ਇੱਕ ਨੌਜਵਾਨ ਲੜਕੀ ਜਿਹੜੀ ਦੀ ਉਹਦੀ ਚਾਕੂ ਮਾਰ ਮਾਰੂ ਦੀ ਹੱਤਿਆ ਕਰ ਦਿੱਤੀ ਗਈ ਹੈ ਬੜੀ ਬੇਰਹਿਮੀ ਨਾਲ ਤੇ ਬਾਕੀ ਜਿਹੜਾ ਇੱਕ ਪਰਿਵਾਰ ਜਿਹੜਾ ਸਾਦਾ ਜਿਹਾ ਪਰਿਵਾਰ ਆ ਤੇ ਜਿਹੜਾ ਆਪਣਾ ਦਿਹਾੜੀ ਟੱਪਾ ਕਰਕੇ ਕੰਮ ਜੀਗਾਰਾ ਕਰਦਾ ਤੇ ਅਚਾਨਕ ਜਿਹੜੀ ਉਹਨਾਂ ਦੀ ਨੌਜਵਾਨ ਲੜਕੀ ਜਿਹੜੀ ਗੜ ਕੰਪਿਊਟਰ ਸਿੱਖਣ ਜਾ ਰਹੀ ਸੀ ਆਉਂਦੀ ਹੋਈ ਬੱਸੇ ਜਿਹੜੀ ਉਹਦੀਆਂ ਰੋਡ ਦੇ ਉੱਪਰ ਤੋਂ ਦੇਖਿਆ ਇਹ ਕਿਦਾਂ ਲਿਆ ਕੇ ਬੇਰਹਿਮੀ ਨਾਲ ਚਾਕੂ ਮਾਰ ਮਾਰ ਉਹਦੀ ਹੱਤਿਆ ਕਰ ਦਿੱਤੀ ਗਈ ਅਸੀਂ ਚਾਹੁੰਦੇ ਹਾਂ ਪ੍ਰਸ਼ਾਸਨ ਅੱਗੇ ਪੀੜ ਕਰਦੇ ਹਾਂ ਜਲਦ ਤੋਂ ਜਲਦ ਦੋਸ਼ੀਆਂ ਨੂੰ ਫੜ ਕੇ ਕਿ ਜਿਹੜਾ ਪਰਿਵਾਰ ਨੂੰ ਇਨਸਾਫ ਦਿਵਾਇਆ ਜਾਵੇ ਤਾਂ ਜੋ ਇਹੋ ਜਿਹੇ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਮਾਹ ਹੋਣ ਜਿਹੜਾ ਬੰਦਾ ਇਹੋ ਜਿਆ ਘਣਾਉਣਾ ਕੰਮ ਕਰੇ ਉਹਦੀ ਰੂਹ ਕੰਬੇ ਜਿਹੜੇ ਆਉਣ ਵਾਲਿਆਂ ਨੂੰ ਸਾਰਿਆਂ ਨੂੰ ਇੱਜ਼ਤ ਮਿਲੇ ਇੱਕ ਲੜਕੀ ਨੌਜਵਾਨ ਲੜਕੀ ਜੀ ਨੇ ਬੇਰਹਿਮੀ ਦੇ ਨਾਲ ਮਾਰੀ ਸਖਤ ਸਜ਼ਾ ਮਾਹ ਦੋਸ਼ੀਆਂ ਨੂੰ ਮਿਲਣੀ ਹੈ